ਜਵਾਨੀ ਦੀ ਉਮਰ 'ਚ ਜਿਸ ਬੇਰਹਿਮੀ ਦੇ ਨਾਲ ਉਹਦਾ ਕਤਲ ਹੋਇਆ, ਉਹ ਵੀ ਮੁੱਖ ਮੰਤਰੀ ਦੀ ਨਲਾਇਕੀ ਕਰਕੇ, ਜਿਹਨੇ ਉਹਦੀ ਸਿਕਿਉਰਿਟੀ ਵਿਡਰਾਅ ਕੀਤੀ ਤੇ ਜਿਹੜੇ ਉਹਦੇ ਦੁਸ਼ਮਣ ਸੀ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਇੱਕ ਇਨਵੀਟੇਸ਼ਨ ਦਿੱਤੀ ਕਿ ਆਓ ਕਰ ਲਓ ਜੋ ਤੁਸੀਂ ਕਰਨਾ ਹੈ। ਕਿਰਪਾ ਕਰਕੇ ਦੁਬਾਰਾ ਘਰ 'ਚ ਖੁਸ਼ੀ ਭੇਜੀ ਹੈ ਤੇ ਇਹ ਭਗਵੰਤ ਮਾਨ ਨੂੰ ਆ ਵੀ ਨਹੀਂ ਸਰਦਾ, ਨਹੀਂ ਬਰਦਾਸ਼ਤ ਹੁੰਦੀ। ਹੁਣ ਉਸ ਬੱਚੇ ਦੇ ਮਗਰ ਆਪਾਂ ਪੜ ਜਾਣਾ ਹੈ ਕਿ ਤੁਸੀਂ ਆਹੀ ਚੀਜ਼ ਮੈਂ ਪਾਰਲੀਮੈਂਟ 'ਚ ਗ੍ਰਹਿ ਮੰਤਰੀ ਜੀ ਸਾਹਿਬ ਨੂੰ ਇਹ ਸਵਾਲ ਮੈਂ ਉਠਾਇਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ, ਬਹੁਤ ਚੰਗਾ ਜਿਹੜਾ ਤੁਸੀਂ ਦਿੱਲੀ ਦੇ ਘੁਟਾਲੇ ਨੂੰ ਤੁਸੀਂ ਫੜ ਕੇ ਇਹਨਾਂ ਨੂੰ ਅੰਦਰ ਕਰ ਰਹੇ ਹੋ, ਆਹੀ ਸੇਮ ਪਾਲਿਸੀ ਪੰਜਾਬ 'ਚ ਲਾਗੂ ਹੋਈ। ਜਿਹੜੇ ਬੰਦੇ ਦਿੱਲੀ ਵਿੱਚ ਵੇਚ ਰਹੇ ਸੀ ਉਹਨਾਂ ਹੀ ਬੰਦਿਆਂ ਨੇ ਪੰਜਾਬ ਵਿੱਚ ਵੀ ਵੇਚ ਰਹੇ ਨੇ। ਜਿਸ ਤਰ੍ਹਾਂ ਦਿੱਲੀ ਦੇ ਖਜ਼ਾਨੇ 'ਚ ਡਾਕਾ ਮਾਰਿਆ, ਉਹੀ ਡਾਕਾ ਪੰਜਾਬ ਦੇ ਖਜ਼ਾਨੇ 'ਚ ਮਾਰਿਆ ਗਿਆ। ਤੇ ਕਿਉਂ ਤੁਸੀਂ ਪੰਜਾਬ ਦੇ ਇਸ ਪਾਲਿਸੀ ਨੂੰ ਕਿਉਂ ਨਹੀਂ ਇਨਵੈਸਟੀਗੇਟ ਕਰ ਰਹੇ? ਤੇ ਉਹਨਾਂ ਨੇ ਮੈਨੂੰ ਪਾਰਲੀਮੈਂਟ 'ਚ ਅਸ਼ੋਰੈਂਸ ਦਿੱਤੀ ਸੀ ਕਿ ਤੁਸੀਂ ਸਾਨੂੰ ਡਿਟੇਲ ਦਿਓ, ਅਸੀਂ ਸਾਰੀ ਇਨਵੈਸਟੀਗੇਸ਼ਨ ਕਰ। ਅਗਲੇ ਦਿਨ ਹੀ ਜਿਹੜਾ akali dal ਦੋ ਵਾਰੀ ਜਾ ਕੇ ਗਵਰਨਰ ਸਾਹਿਬ ਨੂੰ ਮਿਲ ਕੇ ਇੱਕ ਇੱਕ ਡਿਟੇਲ ਜਿਹੜਾ ਦੇ ਕੇ ਆਇਆ ਸੀ, ਨਾਲੇ ਪੂਰੇ ਫਾਈਲ ਦੀ ਡਿਟੇਲ ਮੈਂ ਉਹਨਾਂ ਦੇ ਦਫ਼ਤਰ ਤਾਈਂ ਪਹੁੰਚਦਾ ਕੀਤੀ, ਉਹਦੀ ਸਾਈਨਿੰਗ, ਉਹਦੀ ਲੈਟਰ ਦੀ ਰਿਸੀਵਿੰਗ ਵੀ ਮੇਰੇ ਕੋਲ ਹੈਗੀ। ਲੇਕਿਨ ਕੀ ਗੱਲ ਹੈਗੀ ਇਹ ਮੇਰੇ ਖਿਆਲ ਬਿਲਕੁਲ ਕਲੀਅਰ ਹੈਗਾ, ਕਿਉਂਕਿ ਸਾਡੇ ਭਗਵੰਤ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਤਾਂ ਉਹਨਾਂ ਨੇ ਆਪਣੇ ਕੰਟਰੋਲ 'ਚ ਕਰ ਲਿਆ ਹੈਗਾ ਜਾਂ ਫਿਰ ਉਹਨਾਂ ਦਾ ਇਰਾਦਾ ਕੀ ਨਿਕਲਦਾ ਹੈ ਤਾਂ ਸਮੇਂ ਦੇ ਨਾਲ ਪਤਾ ਲੱਗ ਜਾਊਗਾ। ਲੇਕਿਨ ਇੱਕ ਚੀਜ਼ ਬਿਲਕੁਲ ਸਾਫ਼ ਹੈ ਕਿ ਪਾਰਲੀਮੈਂਟ 'ਚ ਉਹਨਾਂ ਨੇ ਅਸ਼ੋਰ ਕੀਤਾ ਸੀ ਉਹ ਕਰਨਗੇ, ਤੇ ਅੱਜ ਤਾਈਂ ਉਹਨਾਂ ਨੇ ਕੀਤਾ ਕਿਉਂ ਨਹੀਂ, ਇਹਦਾ ਜਵਾਬ ਤਾਂ ਜ਼ਰੂਰ ਪੰਜਾਬ ਦੀ ਜਨਤਾ ਮੰਗੂਗੀ।
ਇੱਕ ਅਖੀਰਲਾ ਸਵਾਲ ਮੈਮ, ਸਿੱਧੂ ਮੂਸੇਵਾਲਾ ਦਾ ਪਰਿਵਾਰ ਲਗਾਤਾਰ ਜਿੱਥੇ ਇਨਸਾਫ ਨੂੰ ਲੈ ਕੇ ਭਟਕ ਰਿਹਾ ਸੀ, ਛੋਟੇ ਬੱਚੇ ਨੂੰ ਲੈ ਕੇ ਸਬੂਤ ਮੰਗੇ ਜਾ ਰਹੇ, ਉਹਦੇ ਪਿਤਾ ਨੇ ਇੱਥੋਂ ਤੱਕ ਇਲਜ਼ਾਮ ਲਗਾਤੇ ਕਿ ਸਾਡੇ ਨਾਲ ਜਿਹੜਾ ਸੀਐਮ ਸਾਹਿਬ ਵੱਲੋਂ ਵੀਡੀਓ ਕਾਲ ਦੇ ਲਈ ਕਿਹਾ ਸੀ ਵੀ ਰਿਕਾਰਡਿੰਗ ਕਰਵਾਓ, ਤਾਂ ਉਹਨਾਂ ਨੇ ਸਾਫ਼ ਮਨਾ ਕਰਤਾ ਵੀ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਜਿਹੜਾ ਇਹ ਸਭ ਕੁਝ ਜਿਹੜਾ ਚੱਲਿਆ, ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਦੁਖਦ ਹੈ ਜੀ। ਇੱਕ ਤਾਂ ਬੰਦੇ ਜਿਸ ਪਰਿਵਾਰ ਦਾ ਇਕਲੌਤਾ ਮੁੰਡਾ ਜਵਾਨੀ ਦੀ ਉਮਰ 'ਚ ਜਿਸ ਬੇਰਹਿਮੀ ਦੇ ਨਾਲ ਉਹਦਾ ਕਤਲ ਹੋਇਆ, ਉਹ ਵੀ ਮੁੱਖ ਮੰਤਰੀ ਦੀ ਨਲਾਇਕੀ ਕਰਕੇ, ਜਿਹਨੇ ਉਹਦੀ ਸਿਕਿਉਰਿਟੀ ਵਿਡਰਾਅ ਕੀਤੀ ਤੇ ਜਿਹੜੇ ਉਹਦੇ ਦੁਸ਼ਮਣ ਸੀ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਇੱਕ ਇਨਵੀਟੇਸ਼ਨ ਦਿੱਤੀ ਕਿ ਆਓ ਕਰ ਲਓ ਜੋ ਤੁਸੀਂ ਕਰਨਾ ਹੈ। ਸੋ ਜਿੱਥੇ ਮੁੱਖ ਮੰਤਰੀ ਖੁਦ ਜ਼ਿੰਮੇਵਾਰ ਹੈ, ਉਸ ਉਹਨਾਂ ਦੇ ਇਕਲੌਤੇ ਬੱਚੇ ਦਾ ਇੱਕ ਚਿਰਾਗ ਬੁਝ ਗਿਆ, ਸਾਰਾ ਪਰਿਵਾਰ ਬੁਢਾਪੇ ਦਾ ਸਹਾਰਾ ਸਭ ਕੁਝ ਉਹਨਾਂ ਦਾ ਖੋ ਗਿਆ, ਤੇ ਜੇ ਪਰਮਾਤਮਾ ਨੇ ਉਹਨਾਂ ਦੇ ਉੱਤੇ ਕਿਰਪਾ ਕਰਕੇ ਦੁਬਾਰਾ ਘਰ 'ਚ ਖੁਸ਼ੀ ਭੇਜੀ ਹੈ ਤੇ ਇਹ ਭਗਵੰਤ ਮਾਨ ਨੂੰ ਆ ਵੀ ਨਹੀਂ ਸਰਦਾ, ਨਹੀਂ ਬਰਦਾਸ਼ਤ ਹੁੰਦੀ। ਹੁਣ ਉਸ ਬੱਚੇ ਦੇ ਮਗਰ ਆਪਾਂ ਪੜ ਜਾਣਾ ਹੈ ਕਿ ਤੁਸੀਂ ਇਨਸਾਨੀਅਤ ਤਾਂ ਆਪਣੀ ਜ਼ਿੰਦਾ ਰੱਖੋ। ਤੁਸੀਂ ਵੀ ਪਿਓ ਬਣਨ ਵਾਲੇ, ਖੁਦ ਵੀ ਤੁਸੀਂ ਆਪ ਬਣਨ ਵਾਲੇ ਹੋ, ਤਾਂ ਕਿਉਂ ਦੂਜੇ ਦੀ ਖੁਸ਼ੀਆਂ ਵਿੱਚ ਤੁਸੀਂ ਵਿਘਨ ਪਾ ਰਹੇ ਹੋ?